ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਬਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਦਾਸ ਸੰਤ ਪਗਤੈ ਪਰਿਓ, ਰਾਖ ਲੇਹੁ ਏਹ
ਠੀਕ ਆ।
ਪੰਜਾਬ ਦੇ ਮਸ਼ਹੂਰ ਫਨਕਾਰ ਛੋਟਾ ਵੀਰ ਬਾਈ ਰਾਜਵੀਰ ਜਵੰਦਾ, ਜਿਨ੍ਹਾਂ ਦਾ ਕੱਲ ਬਹੁਤ ਹੀ ਗੰਭੀਰ ਰੂਪ 'ਚ ਐਕਸੀਡੈਂਟ ਹੋ ਗਿਆ, ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ।
ਬਾਰੀ। ਤੁਮਰੀ ਸ਼ਰਨ ਤੁਮਾਰੀ ਅਸ, ਤੁਮਰੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਤੇ।
ਅਸੀਂ ਸਮੁੱਚੇ ਮੋਹਾਲੀ ਸ਼ਹਿਰ ਦੇ ਨੌਜਵਾਨ ਬੱਚਿਆਂ ਨੇ ਤੇ ਨੌਜਵਾਨ ਜਿੰਨੇ ਮੇਰੇ ਨਾਲ ਆਏ ਆ, ਅਸੀਂ ਅੰਬ ਸਾਹਿਬ ਗੁਰਦੁਆਰੇ ਅਰਦਾਸ ਕੀਤੀ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ।
ਫਿਰਤ ਫਿਰਤ ਪ੍ਰਭ ਆਏ, ਪਰਿਆ ਲਉ ਸਰਨ।
ਗੁਰੂ ਹਰਿਰਾਏ ਸਾਹਿਬ ਮਹਾਰਾਜ ਦੀ ਪਾਵਨ ਧਰਤੀ ਤੇ ਆ ਕੇ ਅਸੀਂ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਜਲਦੀ ਉਹਨਾਂ ਨੂੰ ਸਿਹਤ ਯਾਫਤਾ ਕਰੇ ਅਤੇ ਉਹ ਜਲਦੀ ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਅਤੇ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤ ਹੋ ਕੇ ਜਾਣ।
ਨਾਨਕ ਕੀ ਪ੍ਰਭ ਬੇਨਤੀ, ਆਪਣੇ ਭਗਤੀ ਲਾਏ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇ
ਮੇਰੇ ਨਾਲ ਸਰਤਾਜ ਹੁਣੀ ਵੀ ਆਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਬੀਤੇ ਦਿਨ ਰਾਜਵੀਰ ਬਾਈ ਦੀ ਜੋ ਸਾਨੂੰ ਐਕਸੀਡੈਂਟ ਦੀ ਖਬਰ ਮਿਲੀ, ਸਾਰਿਆਂ ਨੂੰ ਬਹੁਤ ਦੁੱਖ ਹੈ, ਸਾਡੇ ਪੰਜਾਬ ਨੂੰ ਸਾਰਿਆਂ ਨੂੰ ਦੁੱਖ ਹੈ।
ਗੁਣ ਗਾਵਾਂ ਨਾਨਕ ਚਾਉ ਦੇਹੋ।
ਤੇ ਅਸੀਂ ਸਾਰੇ ਨੌਜਵਾਨ ਆਪਣੇ ਚਾਚਾ ਜੀ ਸਮੇਤ ਅਸੀਂ ਅਰਦਾਸ ਕਰਨ ਆਏ ਅੱਜ ਅੰਬ ਸਾਹਿਬ ਕਿ ਬਾਈ ਰਾਜਵੀਰ ਜਲਦ ਤੋਂ ਜਲਦ ਠੀਕ ਹੋ ਕੇ ਸਾਡੇ ਵਿੱਚ ਆਵੇ।
ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ।
ਅਸੀਂ ਉਹਨਾਂ ਨਾਲ ਹਾਲੇ ਵੀ ਉਹਨਾਂ ਚੱਲੇ ਵੀ ਉਹਨਾਂ ਪਰਿਵਾਰ ਦੀ ਖਬਰ ਲੈਣ ਵੀ ਚੱਲੇ ਹਾਂ।
ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ।
ਤੇ ਅਰਦਾਸ ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਜਿਹੜਾ ਇੱਕ ਪੰਜਾਬ ਦਾ ਐਡਾ ਅਨਮੋਲ ਹੀਰਾ ਹੈ, ਜਲਦ ਤੋਂ ਜਲਦ ਇਹ ਠੀਕ ਹੋਵੇ, ਆਪਣੇ ਕੋਲ ਜਲਦੀ ਆਪਣੇ ਪਰਿਵਾਰਾਂ ਵਿੱਚ ਆਵੇ।
ਸਗਲ ਦੁਆਰ ਕੋ ਛਾੜ ਕੇ
ਅਰਦਾਸ ਕਰਿਓ। ਧੰਨਵਾਦ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਹਿਓ ਤੁਹਾਰੀ ਦੁਆਰ। ਬਾਹੇ ਗਏ ਕੀ ਲਾਜ ਅਸ।
ਚਲਿਏ ਅੰਬ ਜੀ।